ਜਿਤ ਰਸਨਾ ਉਚਰੈ ਹਰ ਹਰੀ, ਜਿਤ ਰਸਨਾ ਉਚਰੈ ਹਰ ਹਰੀ, ਜਿਤ ਰਸਨਾ ਉਚਰੈ ਹਰ ਹਰੀ। ਕਹੁ ਨਾਨਕ ਭਲਾ ਮੇਰਾ ਕਰਮ, ਕਹੁ ਨਾਨਕ ਭਲਾ ਮੇਰਾ ਕਰਮ। ਜਿਤ ਭੇਟੇ ਸਾਧੂ ਕੇ ਚਰਨ, ਜਿਤ ਭੇਟੇ ਸਾਧੂ ਕੇ ਚਰਨ। ਕਹੁ ਨਾਨਕ ਭਲਾ ਮੇਰਾ ਕਰਮ, ਕਹੁ ਨਾਨਕ ਭਲਾ ਮੇਰਾ ਕਰਮ।
ਦੇਵ ਜੀ ਮਹਾਰਾਜ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦੀ ਪਰਥਾਏ ਪਾਵਨ ਗੁਰਬਾਣੀ ਦਾ ਬਚਨ ਹੈ, ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨ ਆਇਓ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ 418ਵਾਂ ਸ਼ਹੀਦੀ ਦਿਹਾੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਵਿਖੇ ਮੈਨੇਜਰ ਸ੍ਰੀ ਦਰਬਾਰ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਬੜੇ ਪਿਆਰ ਨਾਲ, ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰਦੇਵ ਗੁਰੂ ਅਰਜਨ ਦੇਵ ਜੀ ਮਹਾਰਾਜ ਹੱਕ ਅਤੇ ਸੱਚ ਦੀ ਰਾਖੀ ਕਰਦਿਆਂ ਜਬਰ ਤੇ ਜ਼ੁਲਮ ਨੂੰ ਸਬਰ ਤੇ ਸਿਦਕ ਦੇ ਨਾਲ ਸਤਿਗੁਰੂ ਜੀ ਨਿਭਾਉਂਦਿਆਂ ਹੋਇਆਂ ਤੱਤੀ ਤਵੀ ਦੇ ਉੱਪਰ ਬੈਠੇ, ਆਪਣੇ ਸਰੀਰ ਦੇ ਉੱਪਰ ਅਨੇਕਾਂ ਤਸੀਹੇ ਝੱਲੇ, ਪਰ ਹਕੂਮਤ ਦੀ ਈਨ ਨਾ ਮੰਨੀ, ਇਸਲਾਮ ਨਹੀਂ ਕਬੂਲ ਕੀਤਾ ਔਰ ਹੋਰ ਕਈ ਤਰ੍ਹਾਂ ਦੀਆਂ ਜੋ ਹਕੂਮਤ ਨੇ ਸ਼ਰਤਾਂ ਰੱਖੀਆਂ ਹੋਈਆਂ ਸਨ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇਸ ਸਜ਼ਾ ਨੂੰ, ਇਹਨਾਂ ਤਸੀਹਿਆਂ ਨੂੰ ਅਕਾਲ ਪੁਰਖ ਦਾ ਭਾਣਾ ਕਰਕੇ ਮੰਨਿਆ ਤੇ ਫਰਮਾਇਆ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਅਨੇਕਾਂ ਤਸੀਹੇ ਦਿੱਤੇ ਗਏ ਚੰਦੂ ਪਾਪੀ ਵੱਲੋਂ, ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਅਡੋਲ ਹਿਮਾਲਿਆ ਦੀ ਤਰ੍ਹਾਂ ਰਹੇ। ਸਤਿਗੁਰੂ ਗੁਰਦੇਵ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਗੁਰਬਾਣੀ ਦੀ ਰਚਨਾ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ, ਸ੍ਰੀ ਹਰਿਮੰਦਰ ਸਾਹਿਬ ਦੀ ਤਾਮੀਲ ਸਾਈਂ ਮੀਆਂ ਮੀਰ ਜੀ ਦੇ ਪਾਸੋਂ ਕਰਵਾਈ। ਇਸੇ ਤਰ੍ਹਾਂ ਇਹ ਨਗਰ ਸ੍ਰੀ ਤਰਨਤਾਰਨ ਸਾਹਿਬ ਸਤਿਗੁਰੂ ਜੀ ਨੇ ਸੰਨ 1590 ਈਸਵੀ ਦੇ ਵਿੱਚ ਵਸਾਇਆ ਔਰ 1596 ਦੇ ਵਿੱਚ ਦਰਬਾਰ ਦੀ ਸਤਿਗੁਰੂ ਜੀ ਨੇ ਨੀਂਹ ਰੱਖੀ। ਸੋ ਇਸ ਤਰ੍ਹਾਂ ਸਤਿਗੁਰੂ ਜੀ ਨੇ ਇਸ ਜਿਹੜਾ ਪਾਵਨ ਸ਼ਹਿਰ ਵਸਾਇਆ ਸੀ, ਇਸ ਸ਼ਹਿਰ ਦੇ ਅੰਦਰ ਸੰਗਤਾਂ ਬੜੀ ਸ਼ਰਧਾ ਦੇ ਨਾਲ ਸਤਿਗੁਰੂ ਜੀ ਦਾ ਹਰ ਸਾਲ ਦੀ ਤਰ੍ਹਾਂ ਸ਼ਹੀਦੀ ਜੋੜ ਮੇਲਾ ਮਨਾ ਰਹੀਆਂ ਨੇ ਤੇ ਥਾਂ ਥਾਂ ਦੇ ਉੱਪਰ ਸੰਗਤਾਂ ਇਹ ਤਪਸ਼ ਜੇਠ ਦੇ ਮਹੀਨੇ ਦੇ ਵਿੱਚ ਆਈਆਂ ਹੋਈਆਂ ਸੰਗਤਾਂ ਦੀ ਸੇਵਾ ਦੇ ਲਈ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾ ਰਹੀਆਂ ਨੇ। ਸਤਿਗੁਰੂ ਗੁਰਦੇਵ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਨ, ਸਰਬੱਤ ਸੰਗਤ ਨੂੰ ਦਰੋਂ ਘਰੋਂ ਸੇਵਾ, ਸਿਮਰਨ, ਸੁਖ, ਸ਼ਾਂਤੀ, ਤੰਦਰੁਸਤੀ ਦੀਆਂ ਵਰਦਾਤਾਂ ਬਖਸ਼ਿਸ਼ ਕਰਕੇ ਨਿਵਾਜਣ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਵੱਧ ਚੜ੍ਹ ਕੇ ਸ਼ਹੀਦੀ ਜੋੜ ਮੇਲੇ ਤੇ ਹਾਜ਼ਰੀਆਂ ਭਰਨ। ਚੱਲ ਰਹੇ ਦੀਵਾਨ 8 ਜੂਨ ਤੋਂ 10 ਜੂਨ ਤੱਕ ਚੱਲ ਰਹੇ ਨੇ। 8 ਜੂਨ ਨੂੰ ਰਾਤਰੀ ਦੇ ਦੀਵਾਨ 10 ਵਜੇ ਤੱਕ ਸਜੇ ਸਨ। ਅੱਜ 9 ਜੂਨ ਦੇ ਦੀਵਾਨ ਵੀ ਸ਼ਾਮ 6 ਵਜੇ ਤੋਂ 10 ਵਜੇ ਤੱਕ ਸਜਣਗੇ ਔਰ ਕੱਲ੍ਹ ਸਾਰਾ ਦਿਨ ਹੀ ਰਾਤ 10 ਵਜੇ ਤੱਕ ਇਹ ਦੀਵਾਨ ਸਜਣਗੇ। ਇਹਨਾਂ ਦੀਵਾਨਾਂ ਦੇ ਵਿੱਚ ਗੁਰੂ ਘਰ ਦੇ ਹਜ਼ੂਰੀ ਰਾਗੀ, ਕਥਾਵਾਚਕ, ਰਾਗੀ, ਢਾਡੀ, ਕਵੀਸ਼ਰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ। ਆਪ ਸਰਬੱਤ ਸੰਗਤ ਨੇ ਵੱਧ ਚੜ੍ਹ ਕੇ ਹਾਜ਼ਰੀਆਂ ਭਰਨੀਆਂ। ਸੋ ਆਈ ਹੋਈ ਸੰਗਤ ਦਾ ਪ੍ਰਬੰਧ ਦੇ ਵੱਲੋਂ ਜੀ ਆਇਆਂ ਕੀਤਾ ਜਾਏਗਾ, ਧੰਨਵਾਦ ਕੀਤਾ ਜਾਏਗਾ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।